ਸਤਿਕਾਰਯੋਗ ਗੁਰੂ ਪਿਆਰੀ ਸਾਧ ਸੰਗਤ ਜੀਓ, ਬੁਲਾਓ ਸਾਰੇ ਗੱਜ ਵੱਜ ਕੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਾਉਂਟਾ ਸਾਹਿਬ ਦੇ ਦਰਸ਼ਨ ਇਸ਼ਨਾਨ ਕਰਕੇ, ਪਾਉਂਟਾ ਸਾਹਿਬ ਦੇ ਦਰਸ਼ਨ ਇਸ਼ਨਾਨ ਕਰਕੇ ਮਨ ਸ਼ਾਂਤ ਹੋ ਗਿਆ ਮੇਰਾ ਜੀ। ਯਮੁਨਾ ਨਦੀ ਦਾ ਸੋਹਣਾ ਦ੍ਰਿਸ਼ ਤੱਕ ਕੇ ਦਿਸਦਾ ਗੁਰੂ ਗੋਬਿੰਦ ਜੀ ਤੁਹਾਡਾ ਚਿਹਰਾ ਜੀ, ਦਿਸਦਾ ਗੁਰੂ ਗੋਬਿੰਦ ਜੀ ਤੁਹਾਡਾ ਚਿਹਰਾ ਜੀ। ਕਲਮ ਦੀ ਦਾਤ ਜੋ ਦਿੱਤੀ ਮੈਨੂੰ, ਕਲਮ ਦੀ ਦਾਤ ਜੋ ਦਿੱਤੀ ਮੈਨੂੰ, ਉਸ ਲਈ ਸ਼ੁਕਰਾਨਾ ਤੇਰਾ ਜੀ, ਉਸ ਲਈ ਸ਼ੁਕਰਾਨਾ ਤੇਰਾ ਜੀ। ਦਸਮ ਪਿਤਾ ਦੀ ਦੁਨੀਆ ਨਾਲੋਂ ਚੋਜ ਨਿਆਰੇ ਜੀ, ਚਾਰੇ ਪੁੱਤ ਜਿਨ੍ਹਾਂ ਨੇ ਆਪਣੇ ਧਰਮ ਤੋਂ ਵਾਰੇ ਜੀ। ਦਸਮ ਪਿਤਾ ਦੇ ਦੁਨੀਆ ਨਾਲੋਂ ਚੋਜ ਨਿਆਰੇ ਜੀ, ਚਾਰੇ ਪੁੱਤ ਜਿਨ੍ਹਾਂ ਨੇ ਆਪਣੇ ਧਰਮ ਤੋਂ ਵਾਰੇ ਜੀ। ਉਹਨਾਂ ਦੀ ਕੁਰਬਾਨੀ ਨੂੰ ਹੁਣ ਸੀਸ ਨਿਵਾਈਏ ਜੀ। ਆਓ ਸਾਰੇ ਦਸਮ ਪਿਤਾ ਦੀਆਂ ਸਿਫਤਾਂ ਗਾਈਏ ਜੀ, ਆਓ ਸਾਰੇ ਦਸਮ ਪਿਤਾ ਦੀਆਂ ਸਿਫਤਾਂ ਗਾਈਏ ਜੀ। ਪਿਤਾ ਗੁਰਾਂ ਦੇ ਤੇਗ ਬਹਾਦਰ ਹਿੰਦ ਧਰਮ ਦੇ ਰਾਖੇ, ਕਿੱਦਾਂ ਕੋਈ ਭੁੱਲ ਸਕਦਾ ਚਮਕੌਰ ਗੜੀ ਦੇ ਸਾਕੇ, ਕਿੱਦਾਂ ਕੋਈ ਭੁੱਲ ਸਕਦਾ ਚਮਕੌਰ ਗੜੀ ਦੇ ਸਾਕੇ। ਉਹਨਾਂ ਦੀ ਕੁਰਬਾਨੀ ਤਾਈਂ ਸੀਸ ਝੁਕਾਈਏ ਜੀ। ਆਓ ਸਾਰੇ ਦਸਮ ਪਿਤਾ ਦੀਆਂ ਸਿਫਤਾਂ ਗਾਈਏ ਜੀ, ਆਓ ਸਾਰੇ ਦਸਮ ਪਿਤਾ ਦੀਆਂ ਸਿਫਤਾਂ ਗਾਈਏ ਜੀ। ਮਾਂ ਗੁਜਰੀ ਦੀ ਦਿੱਤੀ ਸਿੱਖਿਆ ਕਿੰਜ ਕੋਈ ਭੁੱਲੇਗਾ, ਠੰਡੇ ਬੁਰਜ ਨੂੰ ਤੱਕ ਕੇ ਅੱਖ ਚੋਂ ਅੱਥਰੂ ਡੁੱਲੇਗਾ।
ਠੰਡੇ ਬੁਰਜ ਨੂੰ ਤੱਕ ਕੇ ਅੱਖ ਚੋਂ ਅੱਥਰੂ ਡੁੱਲੇਗਾ। ਆਪਣੇ ਬੱਚਿਆਂ ਨੂੰ ਵੀ ਐਸੇ ਸਬਕ ਸਿਖਾਈਏ ਜੀ। ਆਓ ਸਾਰੇ ਦਸਮ ਪਿਤਾ ਦੀਆਂ ਸਿਫਤਾਂ ਗਾਈਏ ਜੀ। ਆਓ ਸਾਰੇ ਦਸਮ ਪਿਤਾ ਦੀਆਂ ਸਿਫਤਾਂ ਗਾਈਏ ਜੀ। ਮਾਂ ਗੁਜਰੀ ਦੀ ਦਿੱਤੀ ਸਿੱਖਿਆ ਕਿੰਜ ਕੋਈ ਭੁੱਲ ਸਕਦਾ। ਨਿੱਕੀਆਂ ਜਿੰਦਾਂ ਵੱਡਾ ਸਾਕਾ ਹਰ ਕੋਈ ਅੱਜ ਕਹਿੰਦਾ। ਉਹਨਾਂ ਦੀ ਹੈ ਯਾਦ 'ਚ ਹਰ ਕੋਈ ਸੀਸ ਨਿਵਾ ਲੈਂਦਾ। ਬਣ ਕੇ ਸੱਚੇ ਸਿੱਖ ਅਸੀਂ ਵੀ ਸਿਫਤਾਂ ਗਾਈਏ ਜੀ। ਆਓ ਸਾਰੇ ਦਸਮ ਪਿਤਾ ਦੀਆਂ ਸਿਫਤਾਂ ਗਾਈਏ ਜੀ। ਦਿੱਤੀ ਕਲਮ ਗੁਰਾਂ ਨੇ ਮੈਨੂੰ ਕੁਝ ਲਿਖਵਾਵਣ ਲਈ, ਸੁੱਖੀ ਦੀ ਅਰਦਾਸ ਲਿਖਾਂ ਕੁਝ ਗੁਰੂ ਤਪਾਵਣ ਲਈ। ਸੁੱਖੀ ਦੀ ਅਰਦਾਸ ਲਿਖਾਂ ਕੁਝ ਗੁਰੂ ਤਪਾਵਣ ਲਈ। ਬਣ ਕੇ ਸੱਚੇ ਸਿੱਖ ਅਸੀਂ ਵੀ ਸ਼ੋਭਾ ਪਾ ਲਈਏ। ਆਓ ਸਾਰੇ ਦਸਮ ਪਿਤਾ ਦੀਆਂ ਸਿਫਤਾਂ ਗਾ ਲਈਏ। ਆਓ ਸਾਰੇ ਦਸਮ ਪਿਤਾ ਦੀਆਂ ਸਿਫਤਾਂ ਗਾ ਲਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।